ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਮਨਾ ਪਾਰ ਗੁਰੂ ਨਾਨਕ ਸਿੱਖ ਸੁਸਾਇਟੀ ਵੱਲੋਂ ਲਗਭਗ ਚਾਲੀ ਸਾਲ ਤੋਂ ਅੱਜ ਦਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਜਿਹੜਾ ਹੈ, ਹਰ ਸਾਲ ਕੱਢਿਆ ਜਾਂਦਾ ਹੈ। ਅੱਜ ਸਵੇਰੇ ਲਗਭਗ ਗਿਆਰਾਂ ਵਜੇ ਦੇ ਕਰੀਬ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਗਾਂਧੀ ਨਗਰ ਤੋਂ ਆਰੰਭ ਹੋ ਕੇ ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਹੋਏ ਇਸ ਟਾਈਮ ਅਸੀਂ ਸੱਤ ਬਲਾਕ ਅ, ਦੇ ਲ- ਨਜ਼ਦੀਕ ਪਹੁੰਚੇ ਹਾਂ। ਅ, ਗੀਤਾ ਕਲੋਨੀ ਥਾਣਾ ਜਿਹੜਾ ਹੈ, ਆਪਦੇ ਚੈਨਲ ਰਾਹੀਂ ਦਸੀਏ। ਸੋ ਇਹ ਨਗਰ ਕੀਰਤਨ ਇਹੀ ਹੈ ਜੋ ਗੁਰੂ ਨਾਨਕ ਦੇਵ ਜੀ ਦਾ ਪ੍ਰਚਾਰ ਅ, ਕਰ ਰਹੇ ਹਾਂ, ਜੋ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਗੁਰੂ ਨਾਨਕ ਜੀ ਦਾ ਸੰਦੇਸ਼ ਸੀ, ਉਹ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਹਰ ਸਾਲ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ।
ਦਿੱਲੀ ਕਮੇਟੀ ਦਾ ਕਿੱਦਾਂ ਦਾ ਸਹਿਯੋਗ ਹੈ ਜੀ?
ਦਿੱਲੀ ਕਮੇਟੀ ਦਾ ਪੂਰਾ ਸਹਿਯੋਗ ਹੈ। ਇਹ ਦਾਸ ਦਿੱਲੀ ਕਮੇਟੀ ਵੱਲੋਂ ਹੈ। ਮੇਰੇ ਨਾਲ ਗੁਰਮੀਤ ਸਿੰਘ ਬੇਦੀ ਜੀ ਵਾਰਡ ਚੁਤਾਲੀ ਦੇ ਇੱਥੇ ਸਕੱਤਰ ਹੈ, ਅਮ, ਕੀ ਕਹਿੰਦੇ, ਦਿੱਲੀ ਕਮੇਟੀ ਵੱਲੋਂ ਹੈ। ਜਸਮੀਨ ਸਿੰਘ ਜੀ ਨੋਲੀ ਸਕੱਤਰ ਅ, ਦਿੱਲੀ ਕਮੇਟੀ, ਉਹ ਵੀ ਹੁਣੇ ਹੁਣੇ ਇੱਥੇ ਹੀ ਹੈਗੇ, ਆਪ ਜੀ ਨੂੰ ਹੁਣੇ ਮਿਲ ਵੀ ਜਾਣਗੇ। ਸੋ ਦਿੱਲੀ ਕਮੇਟੀ ਦਾ ਪੂਰਾ ਸਹਿਯੋਗ ਹੈ। ਅ, ਜਿ- ਜਿਸ ਚੀਜ਼ ਦੀ ਵੀ ਸਾਨੂੰ ਅਮ, ਅਗਰ ਨਗਰ ਕੀਰਤਨ 'ਚ ਕਿਸੇ ਸਾਧਨ ਦੀ, ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਉਹ ਦਿੱਲੀ ਕਮੇਟੀ ਸਾਨੂੰ ਪ੍ਰੋਵਾਈਡ ਵੀ ਕਰਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਪਹਿਲੇ ਮੈਂ ਵਧਾਈ ਦੇਣਾ ਚਾਹੁੰਦਾ, ਨਾਲ ਪਹਿਲੇ ਗੁਰੂ ਦੀ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਪ੍ਰਮੁੱਖ ਰੱਖਦੇ ਹੋਏ ਜਮਨਾ ਪਾਰ ਦੀਆਂ ਸੰਗਤਾਂ, ਗੁਰੂ ਨਾਨਕ ਸਿੱਖ ਸੁਸਾਇਟੀ, ਜੋ ਕਿ ਹਰ ਸਾਲ ਨਗਰ ਕੀਰਤਨ ਇਸ ਇਲਾਕੇ ਤੋਂ, ਗਾਂਧੀ ਨਗਰ ਤੋਂ ਨਿਕਲ ਕੇ ਕ੍ਰਿਸ਼ਨਾ ਨਗਰ, ਝੀਲ, ਗੀਤਾ ਕਲੋਨੀ ਹੁੰਦੇ ਹੋਏ ਤੇ ਜੋ ਗੁਰਦੁਆਰਾ ਡੇਰਾ ਬਾਬਾ ਕਰਨ ਸਿੰਘ ਹੈ, ਉੱਥੇ ਅਸੀਂ ਸਮਾਪਤੀ ਰੱਖਦੇ ਹਾਂ। ਤੇ ਅੱਜ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਇੱਥੇ ਪਹੁੰਚੀਆਂ। ਹੁਣ ਸਾਰੀ ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨੇ ਜੋ ਕਿ ਇੱਥੇ ਉਪਰਾਲਾ ਕੀਤਾ ਹੈ, ਦੇਖਣ ਯੋਗ ਹੈ। ਲੱਖਾਂ ਦੀ ਤਾਦਾਦ 'ਚ ਜੋ ਕਿ ਸੰਗਤਾਂ ਨੇ ਸਟਾਲ ਲਗਾਏ ਨੇ ਔਰ ਸੇਵਾ ਕਰ ਰਹੀਆਂ ਨੇ। ਤੇ ਨਾਲ ਹੀ ਸਾਡੇ ਜੋ ਕਿ ਖਾਸ ਜਸਮੀਤ ਸਿੰਘ ਜੀ ਨੋਨੀ, ਜ- ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਕੱਤਰ ਨੇ, ਉਹ ਇਸ ਅਗਵਾਈ ਕਰ ਰਹੇ ਨੇ ਨਗਰ ਕੀਰਤਨ ਦੀ। ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਸਾਡੀ, ਉਹ ਸਾਨੂੰ ਹਰ ਮੌਕੇ ਤੇ ਹਰ ਜਗ੍ਹਾ ਸਾਡਾ ਸਾਥ ਦਿੰਦੀ ਹੈ। ਸਾਡੇ ਪ੍ਰਧਾਨ ਸਰਦਾਰ ਜਤਿੰਦਰਪਾਲ ਸਿੰਘ ਜੀ ਗੋਲਡੀ ਔਰ ਸਰਬਜੀਤ ਸਿੰਘ ਜੀ ਨਾਗੀ, ਜੋ ਕਿ ਨਗਰ ਕੀਰਤਨ ਦੇ ਵਿੱਚ, ਔਰ ਸਾਡੇ ਅੰਮ੍ਰਿਤਪਾਲ ਸਿੰਘ ਜੀ ਪਾਲੀ ਔਰ ਇਹਨਾਂ ਦੇ ਬਾਕੀ ਜਿੰਨੇ ਵੀ ਸਾਡੇ ਸਾਥੀ ਨੇ, ਸਾਰੇ ਮਿਲ ਕੇ ਨਗਰ ਕੀਰਤਨ 'ਚ ਸ਼ਾਮਿਲ ਨੇ ਔਰ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁਨ ਜਗ ਚਾਨਣ ਹੋਆ, ਜੋ ਕਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਗੁਰੂ ਨਾਨਕ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਜਮਨਾ ਪਾਰ ਗੁਰੂ ਨਾਨਕ ਸੁਸਾਇਟੀ ਵੱਲੋਂ ਜੋ ਅੱਜ ਸਵੇਰੇ ਨਗਰ ਕੀਰਤਨ ਆਰੰਭ ਹੋਇਆ ਗਾਂਧੀ ਨਗਰ ਤੋਂ, ਇਸ ਵਕਤ ਥਾਂ ਥਾਂ ਕੁੱਚੇ ਕੁੱਚੇ ਹੁੰਦੇ ਹੋਏ ਝੀਲ ਗੁਰਿੰਜਾ ਪਹੁੰਚਿਆ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਗੁਣਗਾਨ ਕਰਦੇ ਹੋਏ ਸਮੂਹ ਸੰਗਤਾਂ ਪੰਜ ਪਿਆਰੇ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਚੱਲਦੀਆਂ ਆ ਰਹੀਆਂ ਹਨ।
ਜੋ ਗੁਰੂ ਨਾਨਕ ਸਾਹਿਬ ਦਾ ਸੁਨੇਹਾ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਸ ਸੁਨੇਹੇ ਨੂੰ ਘਰ ਘਰ ਪਹੁੰਚਾਉਣ ਲਈ ਇਹ ਸਾਰਾ ਅਸੀਂ ਕਾਰਜ ਕਰ ਰਹੇ ਹਾਂ। ਗੁਰੂ ਸਾਹਿਬ ਬਖਸ਼ਿਸ਼ ਕਰ, ਗੁਰੂ ਨਾਨਕ ਸਾਹਿਬ ਸਾਰੇ ਘਰੇ ਖੁਸ਼ੀਆਂ ਵਰਤਾਨ। ਸਾਡੀ ਪੂਰੀ ਟੀਮ ਜਮਨਾ ਮਖਾਨ ਸੁਸਾਇਟੀ ਦੀ, ਸਾਡੇ ਸਾਰੇ ਵੀਰ ਵਿਸ- ਜਸਮੀਨ ਸਿੰਘ ਨੋਨੀ ਜੀ, ਸ਼ੰਮੀ ਜੀ, ਪਾਲੀ ਜੀ, ਸਾਰੇ ਮਿਲ ਕੇ ਅਸੀਂ ਇਸ ਵਕਤ ਜਗ੍ਹਾ ਜਗ੍ਹਾ ਜਾ ਕੇ ਗੁਰੂ ਸਾਹਿਬ ਦਾ ਸੁਨੇਹਾ ਪਹੁੰਚਾ ਰਹੇ ਹਾਂ। ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਜਿਹਦੇ ਲੱਖ ਲੱਖ ਵਧਾਈਆਂ। ਇਹੀ ਬੇਨਤੀ, ਆਓ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਹਿਰਦੇ ਵਸਾ ਕੇ ਆਪਣਾ ਜਨਮ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਮਨਾ ਪਾਰ ਗੁਰੂ ਨਾਨਕ ਸੁਸਾਇਟੀ, ਜੋ ਕਿ ਜਮਨਾ ਪਾਰ ਦੀ ਬਹੁਤ ਵੱਡੀ ਜਿਹੜੀ ਇਹ ਸੁਸਾਇਟੀ ਹੈ, ਜੋ ਕਿ ਕਾਫੀ ਸਿੰਘ ਸਭਾਵਾਂ ਅਖਾੜੇ ਨੂੰ ਲੈ ਕੇ ਇਹ ਨਗਰ ਕੀਰਤਨ ਜੋ ਹੈ ਇਹ ਸਜਾਏ ਜਾਂਦੇ ਨੇ। ਪਹਿਲਾ ਨਗਰ ਕੀਰਤਨ ਜੋ ਹੈ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਦੇ ਸੰਬੰਧੀ ਸਜਾਇਆ ਜਾਂਦਾ ਹੈ। ਦੂਜਾ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਨੂੰ ਸਮਰਪਿਤ ਜੋ ਹੈ ਨਗਰ ਕੀਰਤਨ ਹੁੰਦਾ, ਔਰ ਕਈ ਸਾਲਾਂ ਤੋਂ ਕੱਢ ਰਹੇ ਨੇ, ਜਿਹਦੇ ਸਕੂਲਾਂ ਦੇ ਬੱਚੇ, ਅਖਾੜੇ, ਬੈਂਡ, ਕੀਰਤਨੀ ਜਥੇ ਇੱਥੇ ਸਤਸੰਗ ਕਰ ਕੀਰਤਨ ਕਰ ਰਾਹੀਂ ਕਰਦੇ ਹੋਏ ਸੰਗਤਾਂ ਨੂੰ ਨਿਹਾਲ ਕਰਦੇ ਨੇ। ਵੱਖ-ਵੱਖ ਇਲਾਕਿਆਂ ਤੋਂ ਹੁੰਦੇ ਹੋਏ ਕਾਫੀ ਜੋ ਜੋ ਹੈ ਸੰਗਤਾਂ ਇਹਨਾਂ ਨੂੰ ਸਵਾਗਤ ਕਰਦੀਆਂ ਨੇ ਔਰ ਥਾਂ ਥਾਂ ਜਿਹੜਾ ਗੁਰੂ ਕੇ ਲੰਗਰ ਲਗਾਏ ਜਾਂਦੇ ਨੇ। ਮੈਂ ਇੱਕ ਵਾਰੀ ਫੇਰ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਾ। ਸਾਡਾ ਪੂਰਾ ਸਹਿਯੋਗ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਸਕੱਤਰ ਸਰਦਾਰ ਜਸਮੀਤ ਸਿੰਘ ਜੀ ਨੋਨੀ, ਔਰ ਜਿਹੜੀ ਇਸ ਟੀਮ ਦੀ ਅਗਵਾਈ ਕਰ ਰਹੇ ਨੇ ਉਹ ਸਰਦਾਰ ਜਤਿੰਦਰਪਾਲ ਸਿੰਘ ਜੀ ਗੋਲਡੀ, ਪ੍ਰਧਾਨ ਜਮਨਾਪਾਰ ਗੁਰੂ ਨਾਨਕ ਸੁਸਾਇਟੀ ਅਤੇ ਚੇਅਰਮੈਨ ਗੁਰਮਤਿ ਕਾਲਜ ਮਾਤਾ ਸੁੰਦਰ ਕੌਰ ਜੀ, ਅਤੇ ਸਾਡੇ ਸਰਬਜੀਤ ਸਿੰਘ ਨਾਗੀ, ਜੋ ਕਿ ਅਖਾੜੇ ਦੇ ਉਸਤਾਦ ਵੀ ਨੇ, ਅਖਾੜਾ ਸਹਿਜ ਪੱਕਾ ਦੇ, ਉਹ ਵੀ ਇਹ ਕਰ ਰਹੇ ਨੇ। ਮੈਂ ਇੱਕ ਵਾਰੀ ਸੰਗਤ ਨੂੰ ਫਿਰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।